ਕਿ ਮੇਰੇ ਸਹੁਰੇ ਨੇ ਮੇਰੇ ਛੇੜਛਾੜ ਕੀਤੀ, ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਆ, ਮੇਰੇ ਪਿਤਾ ਕੋਲ ਪੈਸੇ ਦੀ ਮੰਗ ਕਰਦਾ ਆ, ਹਜੇ ਕਿ ਉਹਨੂੰ ਬਹੁਤ ਕੁਝ ਪੈਸੇ ਦੇ ਦਿੱਤੇ ਆ, ਦਾਜ ਵਿੱਚ ਬੁਲਟ ਵੀ ਦਿੱਤਾ, ਉਹ ਵੀ ਉਹਨੇ ਵੇਚ ਦਿੱਤਾ ਆ। ਸੱਸ ਗੁਰਦੁਆਰੇ ਗਈ ਤੇ ਮੈਨੂੰ ਕੱਲਾ ਦੇਖ ਕੇ ਸਹੁਰੇ ਨੇ ਮੈਨੂੰ ਆਵਾਜ਼ ਮਾਰੀ, ਪੁੱਤਰ ਮੇਰੇ ਲੱਤਾਂ ਨੂੰ ਮਾਲਿਸ਼ ਕਰ ਦੇ। ਮੈਂ ਪਿਓ ਸਮਝ ਕੇ ਉਹਦੀ ਲੱਤਾਂ ਨੂੰ ਮਾਲਿਸ਼ ਕਰਨ ਲੱਗ ਪਈ, ਪਰ ਉਹਨੇ ਮੈਨੂੰ ਗਲਤ ਗ- ਗੰਦੀ ਨਿਗਾਹ ਨਾਲ ਦੇਖ ਕੇ ਮੈਨੂੰ ਜੱਫੀ ਪਾ ਲਈ ਤੇ ਮੇਰੇ ਮੇਰੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ। ਮੈਂ
ਹਾਂਜੀ।
ਮੈਂ ਇਹਨਾਂ ਨੂੰ ਕਿੰਨਾ ਕਹਿੰਦਾ ਵੀ ਮੇਰੀਆਂ ਲੱਤਾਂ ਘੁੱਟ ਤੇ ਮੇਰੇ ਤੇਲ ਲਾਓ, ਮੈਂ ਐਡਾ ਬੇਵਕੂਫ ਇਨਸਾਨ ਹੋ ਸਕਦਾ?
ਹਾਂ ਬਸ।
ਭਾਜੀ, ਮੈਂ ਬਾਈ ਸਾਲ ਨੌਕਰੀ ਕਰਕੇ ਆਇਆ, ਪੁਲਿਸ 'ਚ ਕੀਤੀ ਤੇ ਸੋਲਾਂ ਸਤਾਰਾਂ ਸਾਲ ਨੌਕਰੀ। ਮੈਂ ਧੀ ਬਣਾ ਕੇ ਖੜੀ ਹੈ, ਸਿਰ ਤੇ ਹੱਥ ਪਿਆਰ ਦੇ ਕੇ ਖੜੀ ਹੈ ਤੇ ਮੈਂ ਤੇ ਧੀ ਬਣਾ ਕੇ ਰੱਖੂੰਗਾ ਘਰ 'ਚ।
ਮੈਨੂੰ ਇਸ ਤੋਂ ਬਚਾਇਆ ਜਾਵੇ ਤੇ ਮੈਨੂੰ ਇਨਸਦਾ- ਇਨਸਾਫ ਦਿਵਾਇਆ ਜਾਵੇ। ਮੇਰੇ ਮਾਤਾ ਪਿਤਾ ਬਿਮਾਰੀ ਦੇ ਕਾਰਨ ਬਣੇ ਹੋਏ ਆ ਮੇਰੇ।
ਮੇਰੇ ਗਲੀ ਮੁਹੱਲੇ 'ਚ ਪੁੱਛ ਤੇ ਠੀਕ ਹੈ, ਮੇਰੀ ਛੋਟੀ ਨੂੰਹ ਮੇਰੇ ਕੋਲ ਰਹਿੰਦੀ, ਕੋਲ ਖਲੋਤੀ ਮੇਰੀ। ਮੈਂ ਜੱਟ ਸਿੱਖ ਹਾਂ, ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ, ਲੋਕਾਂ ਦੇ ਧੀ ਭੈਣਾਂ ਦੇ ਘਰ ਵਸਾਉਂਦੇ ਆ, ਉਜਾੜਦੇ ਨਹੀਂ।
jalandhar ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਆਪਣੇ ਪਤੀ ਅਤੇ ਸਹੁਰਾ ਪਰਿਵਾਰ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਇਸ ਬਾਬਤ ਮਹਿਲਾ ਦੇ ਵੱਲੋਂ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਮਹਿਲਾ ਦੇ ਵੱਲੋਂ ਕਈ ਗੱਲਾਂ ਕਹੀਆਂ ਗਈਆਂ ਨੇ। ਮਹਿਲਾ ਦੇ ਵੱਲੋਂ ਆਪਣੇ ਪਤੀ ਤੇ ਕੁੱਟਮਾਰ ਕਰਨ ਤੇ ਪੈਸੇ ਮੰਗਣ ਦੇ ਨਾਲ-ਨਾਲ ਆਪਣੇ ਸਹੁਰੇ ਤੇ ਸਰੀਰਕ ਛੇੜਛਾੜ ਸੰਬੰਧੀ ਆਰੋਪ ਲਗਾਏ ਗਏ ਨੇ। ਇਨਸਾਫ ਲੈਣ ਦੇ ਲਈ ਮਹਿਲਾ ਦੇ ਵੱਲੋਂ ਦਰ-ਦਰ ਠੋਕਰਾਂ ਖਾਣੀਆਂ ਪੈ ਰਹੀਆਂ ਨੇ, ਜਿਸ ਤੋਂ ਬਾਅਦ ਸ਼ਿਵ ਸੈਨਾ ਸਮਾਜਵਾਦੀ ਤੋਂ ਨਰਿੰਦਰ ਥਾਪੜ ਮਹਿਲਾ ਦੇ ਹੱਕ ਦੇ ਵਿੱਚ ਉਤਰੇ ਨੇ। ਇਸ ਬਾਬਤ ਜਦ ਮਹਿਲਾ ਅਤੇ ਸ਼ਿਵ ਸੈਨਾ ਸਮਾਜਵਾਦੀ ਤੋਂ ਨਰਿੰਦਰ ਥਾਪੜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਜੀ, ਕੀ ਨਾਮ ਤੁਹਾਡਾ, ਕੀ ਗੱਲ ਹੋਈ ਜੀ?
ਹੀਨਾ, ਮੈਂ ਮੇਰਾ ਨਾਮ ਹੀਨਾ ਆ, ਮੇਰੇ ਪਿਤਾ ਦਾ ਨਾਮ ਵਿਜੇ ਮਹਿਰਾ ਆ, ਮੈਂ jalandhar ਦੀ ਰਹਿਣ ਵਾਲੀ ਹਾਂ। ਮੇਰਾ ਵਿਆਹ ਨੂੰ ਚਾਰ ਸਾਲ ਹੋਏ ਆ, ਬਾਈ ਮਈ ਦੋ ਹਜ਼ਾਰ ਇੱਕੀ ਨੂੰ ਮੇਰਾ ਵਿਆਹ ਹੋਇਆ ਆ। ਮੇਰੇ ਪਾਪਾ ਨੇ ਬੜੇ ਧੂਮ-ਧਾਮ ਨਾਲ ਮੇਰਾ ਵਿਆਹ ਕੀਤਾ, ਹੈਸੀਅਤ ਤੋਂ ਵੱਧ ਕੀਤਾ। ਮੈਂ ਇਕੱਲੀ ਇਕੱਲੀ ਹਾਂ। ਮੇਰੇ ਸਹੁਰੇ ਬਟਾਲੇ ਦੇ ਰਹਿਣ ਵਾਲੇ ਆ। ਮੇਰੇ ਘਰ ਵਾਲੇ ਦਾ ਨਾਮ ਗੁਰਪ੍ਰੀਤ ਸਿੰਘ ਹੈ। ਉਹ ਮੈਂ ਉਹਨਾਂ ਨੇ ਮੈਨੂੰ ਅ, ਬੜੇ ਪਹਿਲਾਂ ਤਾਂ ਮੇਰੇ ਨਾਲ ਬੜੇ ਵਧੀਆ ਤਰੀਕੇ ਨਾਲ ਰਹੇ। ਸਹੁਰੇ ਬਟਾਲੇ ਵਿੱਚ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਰੱਖਿਆ, ਹੈਸੀਅਤ ਤੋਂ ਵੱਧ ਦਿੱਤਾ, ਦਾਜ 'ਚ ਬੁਲਟ ਵੀ ਦਿੱਤਾ ਮੇਰੇ ਪਾਪਾ ਨੇ। ਪਰ ਉੱਥੇ ਕੁਝ ਦਿਨ ਤਾਂ ਮੇਰੇ ਨਾਲ ਬਹੁਤ ਵਧੀਆ ਰਹੇ ਮੇਰੇ ਸਹੁਰਾ ਪਰਿਵਾਰ, ਪਰ ਉੱਥੇ ਮੇਰੇ ਘਰ ਵਾਲੇ ਸੈੱਟ ਨਾ ਹੋਣ ਕਾਰਨ ਮੇਰੇ ਸਹੁਰੇ ਨੇ ਮੈਨੂੰ ਕਿਹਾ ਕਿ ਤੁਸੀਂ jalandhar ਸੈੱਟ ਹੋ ਜਾਓ, ਤੇਰੇ ਪਾਪਾ ਸੈੱਟ ਕਰ ਦੂਗੇ। ਫਿਰ ਮੇਰੇ ਮੈਂ ਆਪਣੇ ਘਰ ਆਪਣੇ ਪਿਤਾ ਨਾਲ ਗੱਲ ਕੀਤੀ ਅਤੇ ਮੇਰੇ ਪਾਪਾ ਨੇ ਮੇਰੇ ਨਾਲ ਮੈਨੂੰ jalandhar ਸ ਬੁਲਾ ਲਿਆ ਅਤੇ ਕਹਿੰਦੇ ਤੂੰ ਇੱਥੇ ਆ ਕੇ ਸੈੱਟ ਹੋ ਜਾ। ਮੈਂ ਆਪਣੇ ਘਰ ਵਾਲੇ ਨਾਲ ਇੱਥੇ ਆ ਗਈ ਸਹੁਰੇ ਦੇ ਸਹੁਰੇ ਦੇ ਕਹਿਣ 'ਤੇ। ਅਤੇ ਸ- ਫਿਰ ਥੋੜ੍ਹੇ ਦਿਨ ਤਾਂ ਮੇਰਾ ਘਰ ਵਾਲਾ ਸਹੀ ਰਿਹਾ। ਉਸ ਤੋਂ ਬਾਅਦ ਉਹਨੇ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉਹਨੇ ਮੇਰੇ ਪਿਤਾ ਨੂੰ ਕਿਹਾ ਕਿ ਮੈਨੂੰ ਬਾਹਰ ਭੇਜੋ ਰ- ਰ- ਰੋਮਾਨੀਆ, ਜਿਹਦੇ ਵਿੱਚੋਂ ਕਿ ਢਾਈ ਲੱਖ ਰੁਪਏ ਦੀ ਉਹਨੇ ਮੰਗ ਕੀਤੀ, ਪਰ ਮੇਰੇ ਪਿਤਾ ਨੇ ਇੱਕ ਲੱਖ ਰੁਪਇਆ ਦਿੱਤਾ। ਉਹਨੇ ਫਾਈਲ ਲਗਾਈ, ਪਰ ਉਹ ਵੀ ਰਿਫਿਊਜ਼ਲ ਆ ਗਈ। ਫਿਰ ਮੇਰੇ ਕੁਝ ਦਿਨ ਮੇਰੇ ਨਾਲ ਠੀਕ ਰਿਹਾ।
ਹਾਂਜੀ।
ਮੈਂ ਮੇਰੀ ਸੱਸ ਤੇ ਨਨਾਣ ਮੈਨੂੰ ਸਹੁਰੇ ਲੈ ਗਈ ਸੀਗੀ ਤੇ ਉੱਥੇ ਜਾ ਕੇ ਮੈਂ ਰਹੀ ਕੁਝ ਦਿਨ, ਮੇਰੇ ਨਾਲ ਬਹੁਤ ਸਹੀ ਰਹੇ। ਇੱਕ ਦਿਨ ਸੱਸ ਮੇਰੀ ਗੁਰਦੁਆਰੇ ਗਈ ਸੀ ਤੇ ਸੱ- ਸਹੁਰਾ ਇਕੱਲਾ ਸੀਗਾ ਘਰ। ਉਸ ਪਹਿਲਾਂ ਰੋਜ਼ਾਨਾ ਮੇਰੇ ਨਾਲ ਅ, ਇੱਕ ਦਿਨ ਸੱਸ ਮੈਨੂੰ ਕਹਿੰਦੀ ਕਿ ਸਹੁਰੇ ਦੇ ਲੱਤਾਂ ਨੂੰ ਤੇਲ ਮਾਲਿਸ਼ ਕਰ ਦੇ। ਮੈਂ ਆਪਣੇ ਪਿਤਾ ਸਮਾਨ ਉਹਨਾਂ ਨੂੰ ਸਮਝ ਕੇ ਮੈਂ ਤੇਲ ਮਾਲਿਸ਼ ਕਰਨ ਲੱਗ ਪਈ। ਇੱਕ ਦਿਨ ਸੱਸ ਗੁਰਦੁਆਰੇ ਗਈ ਤੇ ਸ- ਮੈਨੂੰ ਇਕੱਲਾ ਦੇਖ ਕੇ ਸਹੁਰੇ ਨੇ ਮੈਨੂੰ ਆਵਾਜ਼ ਮਾਰੀ, "ਪੁੱਤਰ, ਮੇਰੇ ਲੱਤਾਂ ਨੂੰ ਮਾਲਿਸ਼ ਕਰ ਦੇ।" ਮੈਂ ਪਿਓ ਸਮਝ ਕੇ ਉਹਦੀ ਲੱਤਾਂ ਨੂੰ ਮਾਲਿਸ਼ ਕਰਨ ਲੱਗ ਪਈ, ਪਰ ਉਹਨੇ ਮੈਨੂੰ ਗਲਤ ਗ- ਗੰਦੀ ਨਿਗਾਹ ਨਾਲ ਦੇਖ ਕੇ ਮੈਨੂੰ ਜੱਫੀ ਪਾ ਲਈ ਤੇ ਮੇਰੇ ਮੇਰੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਆਪਣੀ ਕੁੜੀ ਫੜੀ ਤੇ ਆਪਣੇ ਕਮਰੇ ਵਿੱਚ ਕੁੰਡੀ ਲਾ ਲਈ। ਜਦੋਂ ਮੇਰੀ ਸੱਸ ਘਰ ਆਈ ਤੇ ਫਿਰ ਮੈਂ ਉਹਨੂੰ ਦੱਸਿਆ ਕਿ ਮੇਰੇ ਸਹੁਰੇ ਨੇ ਇੱਦਾਂ ਇੱਦਾਂ ਕੀਤਾ ਆ। ਪਰ ਸਹੁਰੇ ਸਾ- ਸਹੁਰੇ ਨੇ ਸੱਸ ਨੇ ਸਹੁਰੇ ਸਾਹਮਣੇ ਤਾਂ ਉਸਦਾ ਸਾਥ ਦਿੱਤਾ, ਪਰ ਬਾਅਦ ਵਿੱਚ ਉਸਨੇ ਜਦੋਂ ਨਨਾਣ ਨੂੰ ਫੋਨ ਕੀਤਾ ਤੇ ਕਹਿਣ ਲੱਗੀ ਕਿ ਅ, ਮਤਲਬ ਇਹ ਗੱਲ ਹੋਈ ਆ।
ਤੁਹਾਡੇ ਨਾਲ ਮਾਰਕੁੱਟ ਕੀਤੀ ਹੈ ਉਸ ਤੋਂ ਬਾਅਦ
ਹਾਂਜੀ, ਮਾਰਕੁੱਟ ਕੀਤੀ ਆ ਉਹਨਾਂ ਨੇ ਮੇਰੇ ਨਾਲ।
ਅੱਜ ਤੁਸੀਂ ਕੰਪਲੇਂਟ ਦੇਣ ਆਏ ਹੋ ਕੀ?
ਅੱਜ ਕੰਪਲੇਨ ਦੇਣ ਆਏ ਆ ਕਿ ਮੈਨੂੰ ਇਨਸਾਫ ਕੀਤਾ ਜਾਵੇ ਮੇਰੇ ਨਾਲ, ਕਿ ਮੇਰੇ ਸਹੁਰੇ ਨੇ ਮੇਰੇ ਛੇੜਛਾੜ ਕੀਤੀ, ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਆ, ਮੇਰੇ ਪਿਤਾ ਕੋਲ ਪੈਸੇ ਦੀ ਮੰਗ ਕਰਦਾ ਆ, ਹਜੇ ਕਿ ਉਹਨੂੰ ਬਹੁਤ ਕੁਝ ਪੈਸੇ ਦੇ ਦਿੱਤੇ ਆ, ਦਾਜ ਵਿੱਚ ਬੁਲਟ ਵੀ ਦਿੱਤਾ, ਉਹ ਵੀ ਉਹਨੇ ਵੇਚ ਦਿੱਤਾ ਆ। ਹੁਣ ਮੈਨੂੰ ਧਮਕੀਆਂ ਦਿੰਦਾ ਆ ਕਿ ਜੇ ਤੂੰ ਪੈਸੇ ਨਾ ਦਿੱਤੇ ਜਾਂ ਕੁਝ ਵੀ ਨਹੀਂ ਕੀਤਾ, ਤੁਹਾਨੂੰ ਮੈਂ ਝੂਠੇ ਕੇਸ ਵਿੱਚ ਫਸਾ ਦੇਵਾਂਗਾ ਤੇ ਤੁਹਾਨੂੰ ਜਾਂ ਤੁਹਾਡੇ ਭਰਾ ਨੂੰ, ਸਾਡੇ ਰਿਸ਼ਤੇਦਾਰਾਂ ਨੂੰ ਧਮਕੀਆਂ ਦਿੰਦਾ, ਤੁਹਾਨੂੰ ਮੈਂ ਮਾਰ ਮਰਵਾ ਦੇਵਾਂਗਾ। ਮੈਨੂੰ ਇਸ ਤੋਂ ਬਚਾਇਆ ਜਾਵੇ ਤੇ ਮੈਨੂੰ ਇਨਸਾ- ਇਨਸਾਫ ਦਿਵਾਇਆ ਜਾਵੇ। ਮੇਰੇ ਮਾਤਾ ਪਿਤਾ ਬਿਮਾਰੀ ਦੇ ਕਾਰਨ ਬਣੇ ਹੋਏ ਆ। ਮੇਰੇ ਪਿਤਾ ਨੂੰ ਬ੍ਰੇਨ ਟਿਊਮਰ ਹੈ ਤੇ ਮੇਰੀ ਮਾਤਾ ਦਿਲ ਦੀ ਮਰੀਜ਼ ਹੈ ਤੇ ਮੈਨੂੰ ਬਚਾਇਆ ਜਾਵੇ। ਮੇਰੀ ਇੱਕ ਛੋਟੀ ਜਿਹੀ ਬੱਚੀ ਹੈ ਢਾਈ ਸਾਲਾਂ ਦੀ, ਜਿਹਦਾ ਕਿ ਉਹ ਸਹੁਰੇ ਪਰਿਵਾਰ ਵਿੱਚੋਂ ਕੋਈ ਵੀ ਉਹਦੀ ਦੇਖ ਰੇਖ ਨਹੀਂ ਕਰਦਾ। ਮੈਨੂੰ ਇਨਸਾਫ ਦਿਵਾਇਆ ਜਾਵੇ।
ਜੈ ਸ਼੍ਰੀ ਰਾਮ। ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ ਸਮਾਜਵਾਦੀ ਪੰਜਾਬ ਚੇਅਰਮੈਨ। ਅਹ ਜਿਵੇਂ ਕਿ ਮੀਡੀਆ ਦੇ ਮਾਧਿਅਮ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਹ ਸ਼ਿਵ ਸੈਨਾ ਸਮਾਜਵਾਦੀ ਸਮਾਜ ਦੇ ਹਿੱਤ ਲਈ ਹਮੇਸ਼ਾ ਖੜੀ ਹੈ, ਧੀਆਂ ਭੈਣਾਂ ਦੀ ਰਾਖੀ ਲਈ ਹਮੇਸ਼ਾ ਖੜੀ ਹੈ। ਅੱਜ ਵੀ ਇਸ ਅਹ, ਧੀ ਭੈਣ ਨੂੰ ਦੇਖੋ ਕਿ ਤੁਸੀਂ ਜਿਹਨਾਂ ਨੇ ਆਪਣੀ ਅਹ, ਜਿਹੜੀ ਦਾਸਤਾਨ ਸਾਰੀ ਸੁਣਾਈ ਹੈ ਕਿ ਜਿਹੜਾ ਕਿ ਸਹੁਰਾ ਉਹਨੇ ਜਿਹੜਾ ਰਿਸ਼ਤਾ ਦਾ ਤਾਰ ਤਾਰ ਕਰ ਦਿੱਤਾ ਵਾ। ਸੋ ਮੈਂ ਕੜੇ ਸ਼ਬਦਾਂ ਨਾਲ ਇਹਦੀ ਨਿੰਦਿਆ ਕਰਦਾ ਮੈਂ ਤੇ ਅੱਜ ਪ੍ਰਸ਼ਾਸਨ ਕੋ ਜਿਹੜੀ ਅਸੀਂ ਇਹਨਾਂ ਦੇ ਹੱਕ ਦੀ ਲੜਾਈ ਲੜਨਾ ਹੈ, ਉਹਦੇ ਲਈ ਇਨਸਾਫ ਦੀ ਮੰਗ ਕਰਦੇ ਹਾਂ ਕਿ ਇਸ ਧੀ ਭੈਣ ਨੂੰ ਇਨਸਾਫ ਦਿੱਤਾ ਜਾਵੇ ਤੇ ਪਹਿਲ ਦੇ ਆਧਾਰ ਤੇ ਹੀ ਇਨਸਾਫ ਹੋਣਾ ਵੀ ਚਾਹੀਦਾ ਵਾ, ਤਾਂ ਕਿ ਜਿਹੜੀਆਂ ਲੜਕੀਆਂ ਵਾ ਕੋਈ ਦਹੇਜ ਕਰਕੇ ਮਰ ਰਹੀਆਂ ਵਾ, ਕਿਸੇ ਧੀ- ਕਿਸੇ ਧੀਆਂ ਭੈਣਾਂ ਦਾ ਅਹ, ਸ਼ੋਸ਼ਣ ਹੋ ਰਿਹਾ ਵਾ, ਪਰ ਇਹ ਬੰਦ ਕੀਤਾ ਜਾਣਾ, ਜਿਹੜਾ ਕਿ ਧੀਆਂ ਭੈਣਾਂ ਦੀ ਜਿਹੜੀ ਰੱਖਿਆ ਵਾ ਉਹਨੂੰ ਯਕੀਨੀ ਬਣਾਉਣਾ ਚਾਹੀਦਾ। ਇਹ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਇੱਕ ਅ, ਬਿਲਕੁਲ ਨਿੱਜੀ ਫਰਜ਼ ਹੈ, ਜੋ ਕਿ ਅੱਜ ਅਸੀਂ ਅ, ਧਨਪ੍ਰੀਤ ਕੌਰ ਮੈਡਮ ਜੋ ਕਮਿਸ਼ਨਰ ਲੱਗੇ ਹੋਏ ਨੇ ਤੇ ਉਹਨਾਂ ਨੂੰ ਇਹਨਾਂ ਦੇ ਇਹਨਾਂ ਦੀ ਜਿਹੜੀ ਆਵਾਜ਼ ਅਸੀਂ ਉਠਾਉਣਾ ਹੈ ਤੇ ਸਾਨੂੰ ਇਨਸਾਫ ਦੀ ਮ- ਪੂਰੀ ਉਮੀਦ ਹੈ ਕਿ ਸਾਨੂੰ ਇਨਸਾਫ ਮਿਲੇਗਾ।
ਇਸ ਮਾਮਲੇ ਤੋਂ ਬਾਅਦ ਜਦ ਲੜਕੀ ਦੇ ਪਤੀ ਅਤੇ ਸਹੁਰੇ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਕਿਹਾ ਗਿਆ ਕਿ ਇਹ ਸਾਰੇ ਇਲਜ਼ਾਮ ਬੇਬੁਨਿਆਦ ਹਨ। ਗੱਲਬਾਤ ਦੌਰਾਨ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਹਾਂਜੀ।
ਹਾਂਜੀ।
ਹਾਂਜੀ, Star News Punjabi T V ਤੋਂ ਬੋਲ ਰਿਹਾ ਜੀ।
ਹਾਂਜੀ ਭਾਜੀ।
ਉਹ ਇੱਕ ਨਾ ਕੋਈ ਕੰਪਲੇਂਟ ਆਈ ਸੀਗੀ, ਕੋਈ ਖਬਰ ਕਰਨ ਗਏ ਸੀਗੇ ਹੀਨਾ ਦੇ ਨਾਂ 'ਤੇ ਕੋਈ।
ਹਾਂਜੀ।
ਉਹਦੇ ਬਾਰੇ ਵਰਸ਼ਨ ਲੈਣੇ ਸੀ ਤੁਹਾਡੇ ਕਿ ਕੀ ਜਿਹੜੇ ਉਹ ਇਲਜ਼ਾ- ਇਲਜ਼ਾਮ ਲਾ ਰਹੇ ਆ, ਉਹ ਕੀ ਹੈਗਾ ਇਲਜ਼ਾਮ, ਕੀ ਉਹ ਮਤਲਬ ਕਿ ਸਹੀ ਹੈ ਕਿ ਗਲਤ ਹੈ, ਕੀ ਚੱਕਰ ਹੈ?
ਕਿਹੜੀ ਜਗ੍ਹਾ ਤੋਂ ਬੋਲ ਰਹੇ?
Star News Punjabi T V ਤੋਂ।
ਅੱਛਾ ਜੀ।
ਹਾਂਜੀ ਹਾਂਜੀ, ਉਹ ਸਾਨੂੰ ਸੀ ਪੀ ਆਫਿਸ ਮਿਲੇ ਸੀਗੇ, ਕੰਪਲੇਂਟ ਦੇਣ ਆਏ ਹੋਏ ਸੀਗੇ ਅਤੇ ਆਪਾਂ ਉਹਨਾਂ ਕੋਲ, ਉਹ ਸਾਨੂੰ ਦੱਸ ਰਹੇ ਕਿ ਮੈਨੂੰ ਇੱਦਾਂ ਕੁੱਟਦੇ ਮਾਰਦੇ ਆ, ਮੇਰੇ ਸਹੁਰੇ ਨੇ ਮੇਰੇ ਨਾਲ ਇੱਦਾਂ ਕੀਤਾ, ਉਹ ਕੀਤਾ। ਅਸੀਂ ਤੁਹਾਡੇ ਦੂਜੇ ਪਾਸੇ ਅਸੀਂ ਤੁਹਾਡੇ ਬਿਆਨ ਲੈ ਰਹੇ ਹਾਂ ਕਿ ਦੱਸੋ ਕਿ ਇਹ ਗੱਲ ਸੱਚ ਹੈ ਕਿ ਝੂਠ ਆ।
ਹੂੰ ਹੂੰ। ਕੋਈ ਨਹੀਂ, ਮੈਂ ਆਪਣੇ ਫਾਦਰ ਸਾਹਿਬ ਦਾ ਨੰਬਰ ਦਿੰਦਾ।
ਹੈਲੋ। ਹੈਲੋ।
ਹੈਲੋ।
ਹਾਂਜੀ, Star News Punjabi T V ਤੋਂ ਬੋਲ ਰਿਹਾ ਜੀ, jalandhar ਤੋਂ।
ਹਾਂਜੀ, ਹੁਕਮ ਕਰੋ ਜੀ।
ਹੁਕਮ ਨਹੀਂ, ਇੱਕ ਨਾ ਕੋਈ ਤੁਹਾਡੇ ਉਹ ਕੰਪਲੇਂਟ ਜੀ ਕੋਈ ਆਏ ਸੀਗੇ ਕਰਾਉਣ, ਹੀਨਾ ਹੈਗੀ ਕੋਈ ਹੈ ਨਾ, ਉਹ ਸੀ ਪੀ ਆਫਿਸ ਕੋਈ ਕੰਪਲੇਂਟ ਤੁਹਾਡੇ ਖਿਲਾਫ ਕੋਈ ਕਰਾਉਣ ਆਏ ਸੀ, ਕੋਈ ਹੀਨਾ ਦੇ ਨਾਂ 'ਤੇ ਕੋਈ ਲੇਡੀਜ਼ ਹੈਗੀ ਹੈ।
ਹਾਂਜੀ, ਇਹ ਤੁਸੀਂ ਕਿੱਥੋਂ ਬੋਲ ਰਹੇ ਜੀ, ਪਹਿਲਾਂ ਮੈਨੂੰ ਦੱਸੋ ਜੀ।
jalandhar ਤੋਂ Star News Punjabi T V ਤੋਂ ਬੋਲ ਰਿਹਾ ਜੀ, ਨਿਊਜ਼ ਚੈਨਲ ਨਿਊਜ਼ ਚੈਨਲ ਤੋਂ ਬੋਲ ਰਿਹਾ।
ਸਰ ਹਾਂਜੀ, ਹੁਕਮ ਕਰੋ ਜੀ।
ਹੁਕਮ ਨਹੀਂ, ਅਸੀਂ ਤੁਹਾਡੇ ਵਰਸ਼ਨ ਲੈਣੇ ਸੀਗੇ ਕਿ ਅਸੀਂ ਕਿਹਾ ਕਿ ਤੁਹਾਡੀ ਵੀ ਆਪਾਂ ਵਰਸ਼ਨ ਲੈ ਲਈਏ ਕਿ ਕਿਤੇ ਤੁਸੀਂ ਸਹੀ ਹੋਵੋ, ਆਪਾਂ ਗਲਤ ਚਲਾ ਦਈਏ ਖਬਰ, ਇਸ ਕਰਕੇ ਤੁਹਾਨੂੰ ਵੀ ਪੁੱਛਣਾ ਚਾਹੁੰਦੇ ਕਿ ਕੀ ਮੈਟਰ ਹੈ ਸਾਰਾ ਇਹ।
ਮੈਟਰ ਸਾਡੇ ਵੱਲੋਂ ਜਨਾਬ ਕੋਈ ਨਹੀਂ ਜੇ।
ਹਾਂਜੀ।
ਇਹ ਜਿਹੜੀ ਹੀਨਾ ਨਾ,
ਹਾਂਜੀ।
ਇਹ ਰਹਿੰਦੀ jalandhar ਹੀ ਆ, ਮੇਰੇ ਬੇਟੇ ਨਾਲ ਵਿਆਹੀ ਹੋਈ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਿਲਕੁਲ।
ਅਤੇ ਇਹ ਆਈ ਸੀ ਸਾਡੇ ਕੋਲ, ਇਹਦੀ ਪਹਿਲਾਂ ਪਹਿਲਾਂ ਗਈ ਸੀ, ਇਹ ਬਿਲਕੁਲ ਖੁਸ਼ੀ ਖੁਸ਼ਹਾਲੀ ਗਈ ਸਾਡੇ ਕੋਲ।
ਅੱਛਾ ਜੀ।
ਖੁਸ਼ੀ ਖੁਸ਼ਹਾਲੀ ਗਈ ਆ ਅਤੇ ਇਹਦੀ ਮਾਂ ਨੇ ਸਾਨੂੰ ਫੋਨ ਕੀਤਾ, ਪਹਿਲਾਂ ਇਹਨਾਂ ਨੇ ਐਮ ਸੀ ਉਮਸੀ ਪਾਇਆ ਵਿੱਚ ਭਈ ਤੁਸੀਂ ਸਾਨੂੰ ਤਲਾਕ ਦੇ ਦਿਓ।
ਅੱਛਾ ਜੀ।
ਮੈਂ ਵੀ ਤਲਾਕ ਅਸੀਂ ਕਿਹੜੀ ਗੱਲ ਦਾ ਦੇ ਦਈਏ, ਜਾਂ ਸਾਡਾ ਕੋਈ ਮੁੰਡਾ ਕੋਈ ਗਲਤ ਵਾ ਤਾਂ ਦੱਸੋ। ਮੇਰਾ ਮੁੰਡਾ ਮੀਟ ਖਾਂਦਾ ਨਹੀਂ ਖਾਂਦਾ, jalandhar ਹੀ ਹਸਪਤਾਲ 'ਚ ਨੌਕਰੀ ਕਰਦਾ।
ਹਾਂਜੀ ਹਾਂਜੀ।
ਅਤੇ ਮੈਂ ਖੁਦ ਫੌਜ 'ਚੋਂ ਰਿਟਾਇਰ, ਮੈਂ ਪੁਲਿਸ 'ਚੋਂ ਰਿਟਾਇਰ ਹਾਂ।
ਓਕੇ।
ਠੀਕ ਹੈ ਜੀ।
ਠੀਕ ਹੈ।
ਔਰ ਫਿਰ ਇਹ ਮੇਰੀ ਬੇਟੀ ਅਤੇ ਮੇਰੀ ਮਿਸਿਜ ਲੈ ਕੇ ਆਏ ਇਹਨਾਂ ਨੂੰ,
ਹੂੰ।
ਅਤੇ ਬਿਲਕੁਲ ਠੀਕ ਠਾਕ ਆਏ ਉੱਥੋਂ।
ਅੱਛਾ ਜੀ। ਇਹ ਤਾਂ ਇਹ ਤਾਂ
ਅਸੀਂ ਇੱਥੇ ਇਹਦੀ ਬੇਟੀ ਦਾ ਇਹਦੀ ਬੇਟੀ ਦਾ ਜਨਮ ਦਿਨ ਮਨਾਇਆ। ਮੈਂ ਛੋਟਾ ਮੋਟਰਸਾਈਕਲ ਨਹੀਂ ਹੁੰਦਾ ਚਾਈਨਾ ਵਾਲਾ,
ਅੱਛਾ ਜੀ।
ਮੈਂ ਉਹ ਵੀ ਲੈ ਕੇ ਦਿੱਤਾ ਬੇਟੀ ਨੂੰ। ਇਹ ਸਾਡੇ ਕੋਲ ਰਹੀ ਆ ਮਹੀਨਾ।
ਓਕੇ।
ਅਤੇ ਇਹ ਰੱਖੜੀ ਵਾਲੇ ਦਿਨ ਨਾ ਮੇਰਾ ਬੇਟਾ ਕਹਿੰਦਾ ਵੀ ਡੈਡੀ ਮੈਂ ਵੀ ਆਉਣਾ ਤੁਹਾਡੇ ਕੋਲ ਅਤੇ ਮੈਂ ਰੱਖੜੀ ਬਣਾ ਕੇ ਚੱਲ ਜਾਣਾ।
ਹੂੰ ਹੂੰ। ਠੀਕ ਹੈ ਜੀ।
ਇਹ ਸਾਡੇ ਕੋਲ ਹੀ ਇੱਥੇ।
ਹੂੰ ਹੂੰ ਹੂੰ। ਨਹੀਂ ਉਹ
ਅਤੇ ਬੇਟੇ ਮੇਰੇ ਨੇ ਮੈਨੂੰ ਫੋਨ ਕੀਤਾ ਵੀ ਮੈਂ ਸੱਤ ਵਜੇ ਆਊਂਗਾ ਸਵੇਰੇ।
ਹੂੰ ਹੂੰ।
ਇਹ ਸਵੇਰੇ ਮੈਂ ਪਾਠ ਕਰਨ ਡਿਆ ਪਿਆ, ਇਹਦੇ ਨਾਨਕੇ ਇੱਥੇ ਬਟਾਲੇ ਸਾਡੇ ਲਾਗੇ ਹੀ।
ਅੱਛਾ ਜੀ।
ਇਹ ਉਹਨਾਂ ਘਰ ਰੱਖੜੀ ਬੰਨ੍ਹਣ ਚਲ ਗਈ ਹੈ।
ਓਕੇ।
ਰੱਖੜੀ ਬੰਨ੍ਹਣ ਚਲ ਗਈ ਅਤੇ ਮੇਰਾ ਮੁੰਡਾ ਇੱਥੇ ਆਇਆ ਮੇਰੇ ਕੋਲ।
ਇਹਨਾਂ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਇੱਦਾਂ ਇੱਦਾਂ ਮੇਰੇ ਸਹੁਰੇ ਵੱਲੋਂ ਮੈਨੂੰ ਲੱਤਾਂ ਘੁੱਟਣ ਨੂੰ ਕਿਹਾ ਸੀ ਜਾਂ ਕੁਛ ਮੇਰੇ ਨਾਲ ਇਹਨਾਂ ਨੇ ਇੱਦਾਂ ਮੈਨੂੰ ਫੜ ਲਿਆ ਕੀਤਾ, ਉਹ ਕੀਤਾ, ਉਹ ਗਲਤ ਹੈ ਕਿ ਸਹੀ ਹੈ ਕੀ ਜੀ?
ਵੇਖੋ ਜੀ, ਮੈਂ ਮੇਰੇ ਗਲੀ ਮੁਹੱਲੇ 'ਚ ਪੁੱਛ ਤਾਂ ਠੀਕ ਹੈ, ਮੇਰੀ ਛੋਟੀ ਨੂੰਹ ਮੇਰੇ ਕੋਲ ਰਹਿੰਦੀ, ਕੋਲ ਖਲੋਤੀ ਮੇਰੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਮੈਂ ਜੱਟ ਸਿੱਖ ਹਾਂ, ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ, ਲੋਕਾਂ ਦੇ ਧੀ ਭੈਣਾਂ ਦੇ ਘਰ ਵਸਾਉਂਦੇ ਹਾਂ, ਉਜਾੜਦੇ ਨਹੀਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਿਲਕੁਲ ਬਿਲਕੁਲ।
ਤੇ ਮੈਂ ਇਹਦਾ ਮਾਮਾ ਵੀ ਉੱਥੇ ਜੀ, ਪਹਿਲਾਂ ਇਹਨਾਂ ਨੇ ਇੱਕ ਸਾਲ ਪਹਿਲਾਂ ਕਾਰਵਾਈ ਕੀਤੀ ਨਾ, ਮੇਰੇ ਬੇਟੇ ਨਾਲ ਕੁੱਟਿਆ ਮਾਰਿਆ ਮੇਰੇ ਮੁੰਡੇ ਨੂੰ।
ਅੱਛਾ ਜੀ।
ਤੇ ਮੈਂ ਤੇ ਉਹ ਵੀ ਬਰਦਾਸ਼ਤ ਕਰ ਗਿਆ ਇਹਦੇ। ਚਲੋ ਮੈਂ ਹੁਣ ਉਹ ਵੀ ਗੱਲ ਤੁਹਾਨੂੰ ਦੱਸਦਾ।
ਹੂੰ।
ਇਹਦੀ ਮਾਂ ਨੇ ਵਾਲ ਫੜੇ ਮੇਰੇ ਮੁੰਡੇ ਦੇ, ਇਹਨੇ ਵਾਲ ਫੜੇ, ਇਹਦੇ ਚਾਚੇ ਨੇ ਬਾਹਾਂ ਫੜੀਆਂ ਨਿੱਕੇ ਨੇ।
ਹੂੰ ਹੂੰ।
ਇਹਦਾ ਇੱਕ ਜੀਜਾ ਇੱਥੇ ਰਹਿੰਦਾ, ਪ੍ਰੈਸ਼ਰ ਪੁੱਟਰ ਦੀ ਦੁਕਾਨ ਕਰਦਾ, ਨਾਲ ਕੋਈ ਬਰਗਰ ਬੁਰਗਰ ਵੀ ਲਾਉਂਦਾ।
ਅੱਛਾ, ਕਿਹੜੀ ਜਗ੍ਹਾ?
ਉਹਨੇ ਇਹਦੇ ਮਾਮੇ ਦੇ ਮੁੰਡੇ ਨੇ, ਮਾਮੇ ਦੇ ਜਵਾਈ ਨੇ, ਤੇ ਥੱਲੇ ਇੱਕ ਮਾਸੀ ਰਹਿੰਦੀ, ਉਹਦੇ ਮੁੰਡੇ ਨੇ ਇਹਦੇ ਢਿੱਡ 'ਚ ਲੱਤਾਂ ਲੁੱਤਾਂ ਮਾਰੀਆਂ।
ਅੱਛਾ ਜੀ।
ਤੇ ਮੈਂ ਇੱਥੇ ਡਾਕਟਰ ਜਿਹਦੇ ਨਾਲ ਕੋਲ ਨੌਕਰੀ ਕਰਦਾ, ਮੇਰੇ ਕੋਲ ਫਿਰ ਮੈਂ ਇਹਨਾਂ ਮੈਨੂੰ ਛੱਡ ਆਇਆ ਇਹਦਾ ਚਾਚਾ ਐਟੋ 'ਚ ਅੱਡੇ 'ਚ ਵੀ ਚੱਲ ਜਾਣਗੇ।
ਹੂੰ ਓਕੇ।
ਮੈਂ ਆਖਿਆ ਵੀ ਮੈਂ ਪਹਿਲਾਂ ਮੁੰਡੇ ਦਾ ਮੈਡੀਕਲ ਕਰਾਵਾਂ।
ਹੂੰ।
ਮੈਂ ਫਿਰ ਐਟੋ ਕਰਕੇ ਇਹਦੇ ਹਸਪਤਾਲ 'ਚ ਗਿਆ ਤੇ ਮੈਂ ਡਾਕਟਰ ਕੋਲ ਮਿਲਿਆ ਜਾ ਕੇ, ਮੈਂ ਵੀ ਇਹਦਾ ਮੈਡੀਕਲ ਕਰੋ।
ਹਾਂਜੀ ਹਾਂਜੀ।
ਉਹਨਾਂ ਕਿਹਾ ਵੀ ਇਹਦੇ ਪੇਟ 'ਚ ਸੋਜ ਆ ਤੇ ਦਾਰੂ ਸਿੱਕਾ ਨਾ ਪੀ।
ਹੂੰ।
ਮੈਂ ਦਾਰੂ ਸਿੱਕਾ ਤਾਂ ਪੀਂਦਾ ਨਹੀਂ ਗਾ ਹੈਂ।
ਹੂੰ।
ਚਲੋ ਆਪਾਂ ਫਿਰ ਕਿਹਾ ਵੀ ਰਿਸ਼ਤੇਦਾਰੀ ਦਾ ਮਾਮਲਾ, ਕੋਈ ਐਕਸ਼ਨ ਲੈਣ ਦੀ ਲੋੜ ਕੋ ਨਹੀਂ, ਮਿੱਟੀ ਪਾਓ।
ਬਿਲਕੁਲ ਬਿਲਕੁਲ।
ਇਹਦਾ ਮਾਮਾ ਕਹਿੰਦਾ, ਮੈਂ ਮਾਮੇ ਦੇ ਪੁੱਛਿਆ ਵੀ ਇਹ ਤਾਂ ਤਲਾਕ ਦੇਣਾ ਦੱਸੋ।
ਬਿਲਕੁਲ ਬਿਲਕੁਲ। ਹੂੰ।
ਮਾਮੀ ਨੂੰ ਪੁੱਛਿਆ ਤਲਾਕ ਦੇਣਾ ਦੱਸੋ, ਪਿਓ ਇਹਦਾ ਕੋਲ ਬੈਠਾ, ਮੈਂ ਪੁੱਛਿਆ ਤਲਾਕ ਦੇਣਾ ਤਾਂ ਪੁੱਛੋ।
ਹੂੰ।
ਤੇ ਮੈਂ ਇਹਦੀ ਮਾਂ ਨੂੰ ਕਿਹਾ ਤਲਾਕ ਦੇਣਾ ਦੱਸੋ, ਮਾਸੀ ਥੱਲੇ ਦੀ ਉੱਤੇ ਹੀ ਮੈਂ ਤਲਾਕ ਦੇਣਾ ਦੱਸੋ, ਮਾਸੜ ਹੀ, ਚਾਚਾ ਹੀ, ਚਾਚੀ, ਮੈਂ ਦੱਸੋ।
ਹੂੰ।
ਆਂਦੇ ਸਾਡੀ ਸੱਸ ਕਰੇਗੀ ਜੋ ਕਰਨਾ, ਮਤਲਬ ਕਿ ਹੀਨਾ ਦੀ ਦਾਦੀ ਜੀ।
ਓਕੇ। ਹੂੰ ਹੂੰ।
ਮੈਂ ਮਾਤਾ ਤੂੰ ਮੇਰੀ ਮਾਂ ਬਰਾਬਰ ਮਾਂ, ਜੇ ਤਲਾਕ ਦੇਣਾ ਮਾਂ ਮੇਰੀ ਤੇ ਦੱਸ ਦੋ ਸਾਨੂੰ, ਅਸੀਂ ਤੇ ਤਲਾਕ ਨਹੀਂ ਜੇ ਦੇਣਾ।
ਹੂੰ। ਹੂੰ, ਬਿਲਕੁਲ ਬਿਲਕੁਲ। ਹੂੰ।
ਮੈਂ ਧੀ ਬਣਾ ਕੇ ਖੜੀ ਹੈ, ਸਿਰ ਤੇ ਹੱਥ ਪਿਆਰ ਦੇ ਕੇ ਖੜੀ ਹੈ, ਤੇ ਮੈਂ ਤੇ ਧੀ ਬਣਾ ਕੇ ਰੱਖੂੰਗਾ ਘਰ 'ਚ।
ਚਲੋ ਹੁਣ ਆਪਣਾ ਮੇਨ ਮੋਟਿਵ ਇਹ ਹੈ ਕਿ ਆਪਾਂ ਜਿੱਦਾਂ ਖਬਰ ਦਾ ਤੁਹਾਨੂੰ ਪਤਾ ਹੀ ਆ, ਆਪਾਂ ਦੋਨੋਂ ਪਾਰਟੀਆਂ ਦੀ ਸੁਣ ਕੇ ਫੇਰ ਹੀ ਲਾਈ ਦੀ, ਇੱਦਾਂ ਨਹੀਂ ਲਾਈ ਦੀ ਕਿ ਕੱਲ੍ਹ ਨੂੰ ਤੁਹਾਡੇ ਤੁਹਾਡੇ ਮਨ 'ਚ ਇਹ ਨਾ ਹੋਵੇ ਕਿ ਸਾਨੂੰ ਪੱਤਰਕਾਰਾਂ ਨੇ ਜਾਂ ਕਿਸੇ ਨੇ ਪੁੱਛਿਆ ਨਹੀਂ, ਇਹਨਾਂ ਨੇ ਆਪਣੇ ਵੱਲੋਂ ਖਬਰ ਬਣਾ ਕੇ ਲਾ ਤੀ ਹੈ।
ਬਿਲਕੁਲ ਜੀ ਬਿਲਕੁਲ। ਮੈਂ
ਇਸ ਕਰਕੇ ਅਸੀਂ ਸਾਡਾ ਫਰਜ਼ ਆ ਤੁਹਾਨੂੰ ਫੋਨ ਕਰਕੇ ਪੁੱਛਣਾ ਕਿ ਜਿਹੜੇ ਇਹ ਇਲਜ਼ਾਮ ਜਿਹੜੇ।
ਆ ਆ ਹੁਣ ਥੋੜ੍ਹਾ ਜਿਹਾ ਨਾ ਤੁਸੀਂ ਮੇਰੀ ਨੂੰਹ ਨਾਲ ਗੱਲ ਕਰੋ ਵੀ ਮੈਂ ਇਹਨਾਂ ਨੂੰ ਕਿੰਨਾ ਕਿੰਨਾ ਵੀ ਮੇਰੀਆਂ ਲੱਤਾਂ ਘੁੱਟ ਤੇ ਮੇਰੇ ਤੇਲ ਲਾਓ, ਮੈਂ ਐਡਾ ਬੇਵਕੂਫ ਇਨਸਾਨ ਹੋ ਸਕਦਾ?
ਹਾਂਜੀ।
ਫੌਜ ਭਾਜੀ ਮੈਂ ਬਾਈ ਸਾਲ ਨੌਕਰੀ ਕਰਕੇ ਆਇਆ, ਪੁਲਿਸ 'ਚ ਕੀਤੀ ਤੇ ਸੋਲਾਂ ਸਤਾਰਾਂ ਸਾਲ ਨੌਕਰੀ।
ਹਾਂ ਬਸ। ਓਕੇ, ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਸਰਦਾਰ ਜੋਗਾ ਸਿੰਘ,
ਜੋਗਾ ਸਿੰਘ। ਕਿੱਥੇ ਰਹਿੰਦੇ, ਕਿੱਥੇ?
ਮੈਂ ਬਟਾਲੇ ਰਹਿੰਦਾ ਜੀ।
ਬਟਾਲੇ ਰਹਿੰਦੇ ਤੁਸੀਂ, ਅੱਛਾ ਜੀ।
ਹਾਂਜੀ।
ਓਕੇ, ਚਲੋ ਕੋਈ ਨਹੀਂ, ਤੁਹਾਡੇ ਆਪਾਂ ਪੂਰੇ ਵਰਸ਼ਨ ਲਾ ਦਿੰਦੇ ਕਿ ਤੁਹਾਡੇ ਵੱਲੋਂ ਕਿ ਤੁਸੀਂ ਇਹ ਕਿਹਾ ਕਿ ਇੱਦਾਂ ਦਾ ਕੁਛ ਨਹੀਂ ਹੈਗਾ ਜੋ ਵੀ ਹੈ ਨਾ।
ਸਾਡਾ ਅਸੀਂ ਤਾਂ ਇਹਨਾਂ ਨੂੰ ਇਹ ਵੀ ਕਹਿੰਦੇ ਆ ਵੀ ਅਸੀਂ ਤਲਾਕ ਨਹੀਂ ਜੀ ਦੇਣਾ।
ਅੱਛਾ ਅੱਛਾ।
ਹੁਣ ਇਹਨੂੰ ਪੁੱਛੋ ਵੀ ਮੇਰੇ ਮੁੰਡੇ ਦਾ ਪਾਸਪੋਰਟ ਆਪਣੇ ਕੋਲ ਕਿਉਂ ਰੱਖਿਆ, ਮੁੰਡੇ ਦਾ ਪਾਸਪੋਰਟ ਲਾਇਆ ਬਾਹਰ।
ਕਹਿੰਦੇ ਪਾਸਪੋਰਟ ਬਾਹਰ ਗਿਆ ਮੁੰਡਾ, ਸਾਡੇ ਪੈਸੇ ਵੀ ਇਹਨੇ ਦੋ ਤਿੰਨ ਵਾਰੀ ਲਵਾਤੇ ਆ, ਫਿਰ ਕਹਿੰਦਾ ਐਂਬੂਲੈਂਸ ਲੈ ਕੇ ਦਿਓ, ਫਿਰ ਮੈਨੂੰ ਕਹਿੰਦਾ ਡੈਡ ਹਾਊਸ ਬਣਾਉਣਾ, ਪੈਸੇ ਲਵਾਓ, ਕਾਫੀ ਖਰਚਾ ਇਹਨੇ ਬਾਹਰ ਦੇ।
ਉਹ ਮੈਨੂੰ ਕਹਿੰਦਾ, ਇਹਨਾਂ ਨੂੰ ਨਹੀਂ ਕਹਿੰਦਾ।
ਆਹ ਉਹ ਕਹਿੰਦਾ ਪੈਸੇ ਲਾਓ, ਸਾਡੇ ਕੋਲ ਪੈਸਿਆਂ ਦੀ ਮੰਗ ਕਰਦਾ ਵਾ, ਸਾਨੂੰ ਕੁੱਟਦਾ ਮਾਰਦਾ ਵਾ ਵਾ
ਉਹਨਾਂ ਕੋਲ ਨਹੀਂ ਕਰਦਾ ਜੀ, ਉਹਨਾਂ ਕੋਲ ਇੱਕ ਪੰਜੇ ਦੀ ਸਾਡੀ ਕੰਪਲੇਂਟ ਨਹੀਂ ਹੈਗੀ ਇਸ ਚੀਜ਼ ਦੀ।
ਪਤਾ ਨਹੀਂ ਇਹੀ ਕੰਪਲੇਂਟ ਉਹਨਾਂ ਨੇ ਫਿਲਹਾਲ ਦਾਇਰ ਕੀਤੀ ਸਾਨੂੰ।
ਮੈਂ ਇਹਦੀ ਮਾਂ ਨੂੰ ਕਿਹਾ ਸੀ ਤੁਸੀਂ ਇਹਨਾਂ ਪਾਸਪੋਰਟ ਰੱਖਿਆ ਆਪਣੇ ਕੋਲ ਉਹਦਾ, ਠੀਕ ਹੈ ਜੀ।
ਹੂੰ ਹੂੰ
ਤੇ ਮੈਂ ਕਿਹਾ ਵੀ ਪਾਸਪੋਰਟ ਬੱਚੇ ਦਾ ਦੇ ਦਿਓ ਪਹਿਲਾਂ, ਬੱਚੇ ਨੇ ਇਹਦੇ ਤੇ ਪੈਸੇ ਲਾਏ ਬਾਹਰ ਖੜਨ ਦੋਵਾਂ ਇਕੱਠਿਆਂ ਦਾ, ਕੁੜੀ ਦਾ ਵੀ ਨਾਲ ਪਾਸਪੋਰਟ ਲਿਆ, ਪਾਸਪੋਰਟ ਤੇ ਕੁੜੀ ਦਾ ਵੀ ਨਾਮ ਹੈ, ਇਹਦੀ ਕੁੜੀ ਦਾ ਵੀ ਨਾਮ ਹੈ, ਇਹਦਾ ਵੀ ਨਾਮ ਹੀ ਇਹਨਾਂ ਦਾ ਵੀ।
ਬਿਲਕੁਲ। ਹੂੰ। ਹਾਂਜੀ। ਹਾਂ, ਬੱਚਾ ਵੀ ਹੈਗਾ ਛੋਟਾ, ਗੁੜੀਆ ਕੋਈ ਹੈ ਨਾ।
ਹਾਂਜੀ ਹਾਂਜੀ। ਉਹਦੇ ਨਾਂ ਤੇ ਮੁੰਡਾ ਮੇਰਾ ਪੈਸੇ ਵੀ ਜਮ੍ਹਾਂ ਕਰਾਉਂਦਾ, ਜਿਹੜਾ ਬੀਮਾ ਬੂਮਾ ਕਰਾਉਂਦੇ ਆ।
ਅੱਛਾ ਅੱਛਾ।
ਛੇ ਹਜ਼ਾਰ ਰੁਪਈਆ ਇਹਨੂੰ ਮਹੀਨੇ ਦਾ ਖਰਚਾ ਦਿੰਦਾ ਜੇ, ਚਾਰ ਹਜ਼ਾਰ ਰੁਪਈਆ ਕਿਰਾਏ ਤੇ ਕਮਰਾ ਲਿਆ ਉੱਥੇ ਦਿੰਦਾ ਜੇ।
ਓਕੇ। ਹੂੰ ਹੂੰ ਹੂੰ।
ਠੀਕ ਹੈ ਜੀ।
ਚਲੋ।
ਸਾਡੇ ਵੱਲੋਂ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਗੀ।
ਹੂੰ ਹੂੰ
ਮੈਂ ਤੇ ਜਿਹੜਾ ਮੁੰਡਾ ਖਬਰ ਲਾਉਂਦਾ ਨਾ, ਜਿਹੜਾ ਦੋਵਾਂ ਪਾਸਪੋਰਟ ਵਾਲੀ ਕੁੜੀ ਦਾ ਵੀ ਇੱਕ, ਮੈਂ ਉਹਦੇ ਨਾਲ ਸੰਪਰਕ ਕਰਨ ਲੱਗਾ ਵਾਂ। ਮੈਂ ਉਹ ਖਬਰ ਉਹਦੇ ਕੋਲ ਵੀ ਲਵਾਊਂ ਚੰਗੀ ਤਰ੍ਹਾਂ, ਬਿਲਕੁਲ ਦੋਨਾਂ ਧਿਰਾਂ ਦੀ ਕੰਪਲੇਂਟ ਲੈ ਕੇ ਫੇਰ ਅੱਗੇ ਕਾਰਵਾਈ ਕਰਨੀ ਆ।
ਓਕੇ ਓਕੇ। ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਬਿਲਕੁਲ ਠੀਕ ਹੈ ਜੀ, ਤੁਹਾਡੇ ਵਰਸ਼ਨ ਅਸੀਂ ਵਿੱਚ ਲਾ ਦੇਣੇ ਆ ਨਾਲ ਕਿ ਇਹ ਉਹਨਾਂ ਵੱਲੋਂ ਇਹ ਕਿਹਾ ਗਿਆ, ਠੀਕ ਹੈ ਜੀ।
ਹਾਂਜੀ, ਮੇਰੇ ਪਹਿਲਾਂ ਬੱਚੇ ਦਾ ਪਾਸਪੋਰਟ ਦੇਣ, ਤਲਾਕ ਤਾਂ ਅਸੀਂ ਦੇਣਾ ਨਹੀਂ, ਧੀ ਆਪਣੀ ਨੂੰ ਘਰ ਵਸਾਵਾਂਗੇ।
ਠੀਕ। ਹੂੰ। ਠੀਕ ਹੈ ਜੀ, ਠੀਕ ਹੈ।
ਯਾਰੀ ਸਾਰੀ ਗੇਮ ਇਹਦੀ ਮਾਸੀ ਦੀ, ਮਾਸੀ ਦੀ ਕੁੜੀ ਦੀ ਤੇ ਇਹਦੀ ਮਾਂ ਦੀ ਆ। ਪਿਓ ਨਹੀਂ ਇਹਨਾਂ ਦਾ ਫਾਲਤੂ ਕੋਈ ਬੋਲਦਾ।
ਓਕੇ, ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੋਈ ਇੱਦਾਂ ਦੀ ਗੱਲ ਨਹੀਂ ਹੋਈ ਜਿਹੜੀ ਉਹਨਾਂ ਨੇ ਦੱਸੀ ਹੈ ਕਿ ਤੇਲ ਤੂਲ ਲਾ ਰਹੇ ਆ ਹੋ ਰਿਹਾ ਹੋ ਰਿਹਾ, ਇੱਦਾਂ ਕੁਛ ਨਹੀਂ?
ਬਿਲਕੁਲ ਨਹੀਂ ਜੀ, ਸਭ ਕੁਝ ਸਾਡੇ ਤੇ ਬਿਨ ਬੁਨਿਆਦ ਸਾਰੇ ਲਾ ਰਹੇ ਜੇ।
ਠੀਕ। ਠੀਕ ਹੈ ਜੀ, ਠੀਕ ਹੈ।
ਠੀਕ ਹੈ ਨਾ ਜੀ? ਆਹ ਮੇਰੀ ਮਿਸਿਸ ਨਾਲ ਗੱਲ ਕਰਿਓ ਮਾੜੀ ਜੀ।
ਹਾਂਜੀ।
ਹੈਲੋ, ਸਤਿ ਸ਼੍ਰੀ ਅਕਾਲ ਭਾਅ ਜੀ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਵੇਖੋ ਜੀ, ਲੋਕੀ ਮਤਲਬ ਬੇਟੀਆਂ ਵਸਾਉਂਦੇ ਹੀ ਆ, ਇਹ ਨਹੀਂ ਆਂਦੇ ਵੀ ਅਸੀਂ ਤਲਾਕ ਹੀ ਲੈਣਾ। ਇਹਦੀ ਮੰਮੀ ਦੇ ਮੂੰਹ 'ਚ ਇੱਕੋ ਹੀ ਗੱਲ ਆ, ਮੈਂ ਤਲਾਕ ਲੈਣਾ।
ਹਾਂਜੀ।
ਤਲਾਕ ਨਹੀਂ ਆਪਾਂ ਦੇਣਾ।
ਹੂੰ ਹੂੰ।
ਵੇਖੋ, ਬੇਟੀ ਵੀ ਆ ਸਾਡੀ, ਅੱਗੋਂ ਪੁੱਤ ਦੀ ਵੀ ਆ, ਇਹ ਵੀ ਸਾਡੀ ਧੀ ਆ।
ਹਾਂਜੀ।
ਸਾਡੀ ਨਿੱਕੀ ਨੂੰਹ ਰਹਿੰਦੀ, ਉਹਦਾ ਘਰ ਵਾਲਾ ਬਾਹਰ ਰਹਿੰਦਾ।
ਅੱਛਾ ਜੀ।
ਹਾਂਜੀ, ਉਹਦੇ ਵੀ ਦੋ ਬੱਚੇ ਨੇ ਇੱਥੇ।
ਹੂੰ। ਨਹੀਂ।
ਦੂਜੀ ਗੱਲ ਰਹੀ ਲੱਤਾਂ ਘੁੱਟਣ ਦੀ, ਬੁੱਢਾ ਸਾਡਾ ਬਿਮਾਰ ਰਹਿੰਦਾ ਹੈ।
ਹਾਂਜੀ।
ਜੇ ਬਾਈ ਚਾਂਸ ਵੇਖੋ, ਮੇਰਾ ਵੀ ਬਹੁਤ ਬੁਰਾ ਹਾਲ ਹੁੰਦਾ, ਜੇ ਨੂੰਹਾਂ ਨੂੰ ਕਹਿ ਵੀ ਦਿੱਤਾ ਮਾੜੀਆਂ ਜਿਹੀ ਘੁੱਟ ਲਓ, ਤਾਂ ਕੋਈ ਡਰ ਨਹੀਂ ਹੁੰਦਾ, ਆਪਣੀਆਂ ਧੀਆਂ ਨਹੀਂ ਘੁੱਟਦੀਆਂ,
ਹੂੰ ਹੂੰ। ਹਾਂਜੀ ਹਾਂਜੀ।
ਹੈ ਨਾ? ਹੁਣ ਵੇਖੋ, ਮਹੀਨਾ ਇੱਥੇ ਇਹਦੀ ਮੰਮੀ ਆਂਦੀ ਵੀ ਤੁਸੀਂ ਆਣ ਕੇ ਲੈ ਜਾਓ।
ਬਿਲਕੁਲ। ਹੂੰ।
ਮੈਂ ਅਤੇ ਮੇਰੀ ਬੇਟੀ ਗਏ, ਅਸੀਂ ਲੈ ਕੇ ਆਏ ਹਾਂ। ਕੋਈ ਇਹਨਾਂ ਦੇ ਘਰ ਲੜਾਈ ਨਹੀਂ ਹੋਈ, ਕੋਈ ਸਾਡੇ ਘਰ ਨਹੀਂ ਹੋਈ। ਇੱਥੋਂ ਜਾਣ ਲੱਗੀ ਨੂੰ ਮੈਂ ਤੋਤੇ ਵਾਂਗੂ ਸਮਝਾਇਆ, ਮੈਂ ਕੁੜੀਏ ਵੇਖ, ਤੂੰ ਪਿਆਰ ਨਾਲ ਚੱਲੀ ਆ, ਪਿਆਰ ਨਾਲ ਵਾਪਸ ਆ ਜਾਈਂ।
ਹੂੰ।
ਇਹਦੀ ਮੰਮੀ ਨੇ ਫੋਨ ਲਾਇਆ ਵੀ ਆਪਾਂ ਜ਼ਿਆਦਾ ਤੰਗ ਆ, ਤੂੰ ਆ ਜਾ।
ਹੂੰ।
ਠੀਕ ਹੈ। ਆ ਮੈਂ ਹੀ ਇਹਨੂੰ ਰਾਤ ਕਿਹਾ ਕਿ ਹਨੇਰਾ ਮੈਂ ਨਹੀਂ ਜਾਣ ਦੇਣੀ, ਸਵੇਰੇ ਮੰਨ ਲਾ ਵੀ ਮੈਂ ਚੱਲ ਜਾਂਗੀ। ਸਾਡੇ ਗੈਸਟ ਆਏ ਸੀ, ਮੁੜ ਕੇ ਦੋ ਵਜੇ ਮੈਂ ਕਿਹਾ ਕੁੜੀਏ ਟਾਈਮ ਨਾਲ ਜਾ।
ਹੂੰ।
ਜਿੱਦਾਂ ਚੱਲੀ ਆ ਉੱਦਾਂ ਹੀ ਹੱਸਦੀ ਖੇਡਦੀ ਘਰ ਆਈ।
ਬਿਲਕੁਲ ਬਿਲਕੁਲ।
ਵੇਖੋ, ਇਹਨਾਂ ਨੇ ਕੱਪੜੇ ਧੋ ਕੇ ਪਾਏ, ਇਹਨਾਂ ਦੇ ਉੱਤੇ ਨੇ ਇੰਨੀ ਸਫਾਈ ਸਫੂਈ ਕੀਤੀ ਆ। ਇਹਨੂੰ ਪੁੱਛੋ, ਸੱਸ ਨੇ ਸਹੁਰੇ ਨੇ ਕੀਤਾ? ਜੇ ਕਹਿ ਵੀ ਦਿੰਦਾ ਸਹੁਰਾ ਤੇ ਕੋਈ ਗੱਲ ਨਹੀਂ ਗੀ।
ਹੂੰ। ਚਲੋ ਕੋਈ ਨਹੀਂ, ਠੀਕ ਹੈ ਜੀ, ਮੈਂ ਕਰਕੇ ਗੱਲ ਦੱਸਦੇ ਫਿਰ, ਠੀਕ ਹੈ ਜੀ।
ਹਾਂਜੀ, ਦੂਜਾ ਹੀ ਤਲਾਕ ਦੀ ਗੱਲ ਹੈ, ਦੂਜਾ ਸਾਡਾ ਪਾਸਪੋਰਟ ਦੇਣਾ ਸੀ, ਮੁੰਡਾ ਬਾਹਰ ਘੱਲੀਏ।
ਠੀਕ। ਠੀਕ ਹੈ ਜੀ, ਠੀਕ ਹੈ।
ਹਾਂਜੀ, ਸਾਡੀ ਕੋਈ ਇਹਦੇ ਨਾਲ ਲੜਾਈ ਝਗੜਾ ਨਹੀਂ ਗਾ।
ਠੀਕ।
Star News Punjabi T V ਦੇ ਲਈ ਬਰਜੇਸ਼ ਕੁਮਾਰ ਦੀ ਰਿਪੋਰਟ।